ਮੁਕਤ ਉਹ ਹੋਏਗਾ ਜਿਹੜਾ ਸ਼ਬਦ ਨਾਲ ਜੁੜਿਆ ਹੈ। ਸ਼ਬਦ ਤੋਂ ਬਿਨਾਂ ਅੱਜ ਤੱਕ ਕੋਈ ਮੁਕਤ ਨਹੀਂ ਹੋ ਸਕਿਆ ਤੇ ਨਾ ਅੱਗੇ ਤੋਂ ਮੁਕਤ ਹੋਏਗਾ, ਕਿਉਂਕਿ ਦੇਹ ਮੁਕਤ ਨਹੀਂ ਕਰ ਸਕਦੀ। ਦੇਹ ਆਕਾਰ ਵਾਲੀ ਏ ਤੇ ਵਾਹਿਗੁਰੂ ਨਿਰਾਕਾਰ ਹੈ। ਜਦੋਂ ਆਕਾਰ ਵਿੱਚ ਆ ਗਿਆ ਤੇ ਨਿਰਾਕਾਰ ਨਾਲ ਕਿਵੇਂ ਜੁੜੇਗਾ? ਉੱਥੇ ਨਿਰਾਕਾਰ ਚਾਹੀਦਾ ਹੈ, ਉੱਥੇ ਸ਼ਬਦ ਚਾਹੀਦਾ ਹੈ, ਗੁਰੂ ਦਾ ਸ਼ਬਦ ਚਾਹੀਦਾ ਹੈ, ਗੁਰੂ ਦੇ ਸ਼ਬਦ ਦੀ ਕਮਾਈ ਚਾਹੀਦੀ ਹੈ। ਇਸ ਕਰਕੇ ਗੁਰੂਆਂ ਦੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ। ਕਿਸੇ ਸਿਆਣੇ ਮਨੁੱਖ ਦਾ ਇਹ ਵਚਨ ਹੈ, ਉਹ ਕਹਿੰਦਾ ਵੀ ਜਦੋਂ ਇਹ ਤੀਜੀ ਵਿਸ਼ਵ ਜੰਗ ਹੁਣ ਹੋਏਗੀ, ਉਹਦੇ ਤੋਂ ਬਾਅਦ ਜਿੰਨੀ ਕੁ ਦੁਨੀਆ ਬਚੇਗੀ ਉਹ ਇੰਨੇ ਕੁ ਸਿਆਣੇ ਹੋਣਗੇ, ਉਹਨਾਂ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਕਰਨਗੇ, ਉਹਨਾਂ ਨੂੰ ਵੀ ਪਤਾ ਹੋਵੇਗਾ। ਕਾਰਨ ਕੀ ਹੈ ਕਿ ਸਾਰੇ ਪਖੰਡ ਝੜ ਪੈਣਗੇ, ਪਤਾ ਲੱਗ ਜਾਏਗਾ ਲੋਕਾਂ ਨੂੰ ਵੀ ਅਸਲੀਅਤ ਕੀ ਹੈ ਧਰਮ ਦੀ। ਸ਼ਬਦ ਨਾਲ ਜੁੜਨਾ ਹੀ ਅਸਲੀਅਤ ਹੈ। ਕਲਗੀਧਰ ਪਾਤਸ਼ਾਹ ਨੂੰ ਕਿਹਾ, ਜਦੋਂ ਮਹਾਰਾਜ ਇੱਥੇ ਆਏ ਨੇ ਤੇ ਉਦੋਂ ਬਚਨ ਕਿਹਾ ਗੁਰੂ ਸਾਹਿਬ ਨੇ, ਉਹ ਕਹਿੰਦੇ ਮੈਨੂੰ ਪਰਮਾਤਮਾ ਨੇ ਆਪ ਇਹ ਗੱਲ ਕਹੀ ਹੈ ਕਿ ਜਾਏ ਤਹਾਂ ਤੁਮ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਕਬੁੱਧ ਮਤਲਬ ਪੁੱਠੇ ਰਾਹ ਤੇ ਤੁਰਨ ਤੋਂ ਲੋਕਾਂ ਨੂੰ ਹਟਾਇਆ। ਪੁੱਠਾ ਰਾਹ ਕਿਹੜਾ ਹੈ? ਪੁੱਠਾ ਰਾਹ ਵੀ ਤੁਹਾਡਾ ਜਿਹੜਾ ਉਪਾਸ਼ਕ ਹੈ, ਤੁਸੀਂ ਉਹਨੂੰ ਆਕਾਰ ਵਾਲਾ ਸਮਝ ਰਹੇ ਹੋ, ਨਿਰਾਕਾਰ ਨਹੀਂ, ਤੁਸੀਂ ਸ਼ਬਦ ਨਾਲ ਨਹੀਂ ਜੁੜੇ। ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇਸ ਕਰਕੇ ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥਾ ਕੋਈ, ਪੁੱਛੋ ਵਿਵੇਕੀਆਂ ਜਾਏ। ਜਿਹੜੇ ਵਿਵੇਕ ਯਾਨੀ ਕਿ ਗਿਆਨ ਪ੍ਰਗਟ ਹੋ ਗਿਆ ਜਿਨ੍ਹਾਂ ਵਿੱਚ, ਉਹਨਾਂ ਨੂੰ ਪੁੱਛੋ ਜਾ ਕੇ। ਪਾਵੈ ਮੁਕਤ ਨਾ ਹੋਰ ਥਾ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਭਾਵੇਂ ਕਿੰਨੀਆਂ ਜੂਨਾਂ ਭਰਮ ਕੇ ਆ ਜਾਏ, ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ ਕਦੋਂ ਸਤਿਗੁਰੂ ਸ਼ਬਦ ਸੁਣਾਏ। ਗੱਲ ਸ਼ਬਦ ਤੇ ਹੋਣੀ ਅਖੀਰ। ਗੁਰੂ ਨੇ ਸ਼ਬਦ ਨਾਲ ਮੁਕਤ ਕੀਤਾ ਸਿੱਖਾਂ ਨੂੰ।